ਰਾਮਨੌਮੀ ਦੇ ਪਾਵਨ ਦਿਹਾੜੇ ਤੋਂ ਠੀਕ ਇੱਕ ਦਿਨ ਪਹਿਲਾਂ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਦਾ ਪਹਿਲਾ ਯਾਨੀ ਕਿ ਪਲੇਠੀ ਦੌਰਾ ਹੁੰਦਾ ਆਪਣੇ ਹਲਕੇ ਦੇ ਵਿੱਚ, ਔਰ ਅੱਜ ਰਾਮਨੌਮੀ ਦੇ ਇਸ ਪਾਵਨ ਦਿਹਾੜੇ ਦੇ ਉੱਤੇ ਬਟਾਲਾ ਦੇ ਵਿੱਚ ਇਹ ਸ਼ੋਭਾ ਯਾਤਰਾ ਦੇ ਵਿੱਚੋਂ ਸ਼ਾਮਲ ਹੁੰਦੇ ਨੇ। ਭਗਵਾਨ ਸ਼੍ਰੀ ਰਾਮ ਜੀ ਦੀ ਕੀ ਉਹਨਾਂ ਦੀ ਮਹਿਮਾ ਹੈ, ਕੀ ਉਹਨਾਂ ਦੀ ਕਿਰਪਾ, ਉਹਨਾਂ ਦੀ ਜ਼ੁਬਾਨੀ ਜਾਣਦੇ ਹਾਂ। ਇਹ ਸੰਯੋਗ ਸੀ ਜਾਂ ਫਿਰ ਭਗਵਾਨ ਸ਼੍ਰੀ ਰਾਮ ਦਾ ਆਦੇਸ਼ ਸੀ? ਜੇਕਰ ਉਹਨਾਂ ਦਾ ਆਦੇਸ਼ ਹੈ ਤੇ ਹੁਣ ਇਹ ਸੁਨੇਹਾ ਜਿਹੜਾ ਬਾਕੀ ਹਲਕਾ ਗੁਰਦਾਸਪੁਰ ਹੈ ਉਹਨਾਂ ਦੇ ਲਈ ਕੀ ਹੈ? ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
ਸਭ ਤੋਂ ਪਹਿਲਾਂ ਤਾਂ ਰਾਮਨੌਮੀ ਦੀਆਂ ਜੀ ਲੱਖ ਲੱਖ ਮੁਬਾਰਕਾਂ।
ਦੇਖੋ, ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਰਾਮਨਵਮੀ ਦੇ ਪਾਵਨ ਇਤਿਹਾਸਕ ਅਵਸਰ ਦੀ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕਬਾਦ। ਔਰ ਮੈਂ ਸਮਝਦਾ ਮੇਰੇ ਬਹੁਤ ਵੱਡੇ ਭਾਗ ਹੈ ਕਿ ਕੱਲ ਜਿਹੜਾ ਗੁਰਦਾਸਪੁਰ ਲੋਕ ਸਭਾ ਹਲਕੇ ਦੇ ਵਿੱਚ ਪਹਿਲੇ ਦਿਨ ਐਂਟਰੀ ਕੀਤੀ ਸੀ ਔਰ ਅੱਜ ਦੂਜੇ ਦਿਨ ਜਿਹੜੀ ਬਟਾਲਾ ਦੇ ਵਿੱਚ ਰਾਮਨਵਮੀ ਦੇ ਮੌਕੇ ਦੇ ਉੱਤੇ ਸ਼ੋਭਾ ਯਾਤਰਾ ਨਿਕਲੀ ਹੈ, ਉਹਦੇ ਵਿੱਚ ਸ਼ਮੂਲੀਅਤ ਕਰਨ ਦਾ ਸੁਭਾਗ ਪ੍ਰਾਪਤ ਔਰ ਬਹੁਤ ਆਨੰਦ ਹੈ।
ਜੀ,
ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਮੈਂ ਇੱਥੇ ਹਾਂ ਤੇ ਭਗਵਾਨ ਰਾਮਚੰਦਰ ਜੀ ਦਾ ਸ਼ੁਕਰੀਆ ਅਦਾ ਕਰਦਾ ਕਿ ਬੜੇ ਵਧੀਆ ਦਿਨ ਉਹਨਾਂ ਨੇ ਬੁਲਾਇਆ।
ਇਸ਼ਾਰਾ ਕੀ ਹੈ ਰਾਮਚੰਦਰ ਜੀ ਦਾ? ਇਸ਼ਾਰਾ ਕੀ ਸਮਝਦੇ ਹੋ ਤੁਸੀਂ ਇਹ ਦੱਸੋ
ਸੰਗਤ ਦੇ ਇਸ਼ਾਰਾ ਤੇ ਦੇਖੋ, ਸਾਰੀ ਸੰਗਤ ਹੀ ਸਮਝਦੀ ਆ ਕਿ ਬਿਨਾਂ ਉਹਦੀ ਡਿਊਟੀ ਲਾਇਆ ਕੋਈ ਬੰਦਾ ਪਹੁੰਚ ਨਹੀਂ ਸਕਦਾ ਆਪਣੇ ਨਿਸ਼ਾਨੇ।
ਜੀ।
ਇਸ ਕਰਕੇ ਹੁਕਮ ਹੀ ਸਮਝੋ ਵੀ ਅੱਜ ਰਾਮਨਵਮੀ 'ਚ ਸ਼ਾਮਲ ਹੋਇਆ ਔਰ ਇੰਨੇ ਉਤਸ਼ਾਹ ਦੇ ਨਾਲ ਸਾਰੇ ਭੈਣ ਭਰਾਵਾਂ ਨੂੰ ਮਿਲਣ ਦਾ ਮੌਕਾ ਮਿਲਿਆ, ਖੁਸ਼ੀਆਂ ਸਾਂਝੀਆਂ ਕਰਨ ਦਾ ਮੌਕਾ ਮਿਲਿਆ ਕਿ ਅੱਜ ਇਸ ਤੋਂ ਵੱਧ ਆਨੰਦਿਤ ਸਮਾਂ ਹੋਰ ਕੋਈ ਨਹੀਂ ਹੋ ਸਕਦਾ।
ਚੀਮਾ ਸਾਹਿਬ, ਬਚਪਨ ਦੇ ਵਿੱਚ ਵੀ ਕਦੀ ਬਟਾਲਾ ਜਦੋਂ ਤੁਸੀਂ ਆਏ ਹੋਗੇ, ਮੌਕਾ ਦੇਖਿਆ ਹੋਵੇਗਾ, ਰਾਮਨੌਮੀ ਦੇ ਉੱਤੇ ਇਸੇ ਤਰ੍ਹਾਂ ਦਰਸ਼ਨ ਦੀਦਾਰੇ ਸ਼੍ਰੀ ਰਾਮ ਜੀ ਦੇ ਕੀਤੇ ਹੋਣਗੇ। ਉਦੋਂ ਦੇ ਤੇ ਹੁਣ ਦੇ ਵਿੱਚ ਕੀ ਫਰਕ ਮਹਿਸੂਸ ਕੀਤਾ ਔਰ ਅੱਜ ਸੰਗਤ ਦਾ ਪਿਆਰ ਕਿਹੋ ਜਿਹਾ ਦੇਖਣ ਨੂੰ ਮਿਲਿਆ ਤੁਹਾਡੇ ਨਾਲ?
ਦੇਖੋ, ਵੈਸੇ ਤੇ ਸਾਡਾ ਪਿੰਡ ਸ਼੍ਰੀ ਹਰਗੋਬਿੰਦਪੁਰ ਤੋਂ ਥੋੜਾ ਦੂਰ ਸੀ
ਜੀ
ਤੇ ਉਦੋਂ ਅਸੀਂ ਸਾਈਕਲਾਂ ਦੇ ਉੱਤੇ ਰਾਮਲੀਲਾ ਦੇਖਣ ਸ਼੍ਰੀ ਹਰਗੋਬਿੰਦਪੁਰ ਲਗਾਤਾਰ ਆਉਂਦੇ ਹੁੰਦੇ ਛੇ ਸੱਤ ਕਿਲੋਮੀਟਰ।
ਜੀ
ਮੇਰੇ ਖਿਆਲ ਸਾਰਾ ਸਾਲ ਉਡੀਕਦੇ ਹੁੰਦੇ ਸੀ ਵੀ ਰਾਮਲੀਲਾ ਕਦੋਂ ਸ਼ੁਰੂ ਹੋਣੀ ਹੈ ਤੇ ਕਦੀ ਵੀ ਕੋਈ ਰਾਮਲੀਲਾ ਦੋ ਜਗ੍ਹਾ ਲੱਗਦੀ ਸੀ, ਦੋਨੇ ਜਗ੍ਹਾ ਹੀ ਅਸੀਂ ਜਿਹੜੀ ਆ ਰੋਜ਼ ਦੇਖ ਕੇ ਜਾਂਦੇ ਸੀ ਤੇ ਅਖੀਰਲੇ ਦਿਨ ਦੁਸਹਿਰਾ ਹੁੰਦਾ ਸੀ।
ਜੀ, ਠੀਕ ਹੈ ਜੀ।
ਇਸ ਕਰਕੇ ਉਦੋਂ ਵੀ ਇਹੀ ਜਿਹੜਾ ਹੈਗਾ, ਕਿਉਂਕਿ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਹੈ, ਇੱਥੇ ਸਾਂਝੀਵਾਲਤਾ ਦਾ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦਾ ਸਾਨੂੰ ਸੰਦੇਸ਼ ਗੁਰੂ ਸਾਹਿਬ ਨੇ ਦਿੱਤਾ।
ਜੀ।
ਉਦੋਂ ਵੀ ਕਦੀ ਨਹੀਂ ਮਹਿਸੂਸ ਹੁੰਦਾ ਸੀ ਵਿੱਚੇ ਪਿੰਡਾਂ ਵਾਲੇ, ਵਿੱਚੇ ਸਿੱਖ ਭਰਾ, ਵਿੱਚੇ ਹਿੰਦੂ ਭਰਾ, ਤੇ ਅੱਜ ਵੀ ਉਸੇ ਤਰ੍ਹਾਂ ਹੀ ਹੈ।
ਜੀ ਜੀ।
ਤੁਸੀਂ ਦੇਖੋ ਨਜ਼ਰ ਮਾਰ ਕੇ ਕਿ ਅੱਜ ਵੀ ਸਾਰੇ ਰਲ ਮਿਲ ਕੇ ਇਹ ਦਿਨ ਮਨਾਉਂਦੇ ਆ।
ਉਦੋਂ ਕਦੀ ਦਲਜੀਤ ਸਿੰਘ ਚੀਮਾ ਜਿਹੜੇ ਸੀ ਬਚਪਨ ਦੇ ਵਿੱਚ ਆਉਂਦੇ ਸੀਗੇ, ਉਦੋਂ ਰੌਣਕ ਮੇਲਾ ਵੇਖਣ ਆ ਗਏ। ਅੱਜ ਡਾਕਟਰ ਦਲਜੀਤ ਸਿੰਘ ਚੀਮਾ ਇੱਥੋਂ ਦੀ ਇੱਕ ਵੱਡੀ ਜ਼ਿੰਮੇਵਾਰੀ ਲੈ ਕੇ ਆਏ ਨੇ। ਲੋਕ ਸਭਾ ਸੀਟ ਗੁਰਦਾਸਪੁਰ ਦੇ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਲਾਨੇ ਗਏ ਨੇ। ਪਲੇਠੀ ਦੌਰਾ ਤੁਹਾਡਾ ਪਹਿਲਾ ਪਲੇਠੀ ਦਾ ਦੌਰਾ ਹੈ, ਤੋ ਅੱਜ ਤੁਸੀਂ ਜਦੋਂ ਸਾਰਿਆਂ ਨੂੰ ਮਿਲੇ, ਇੱਥੋਂ ਦੇ ਹਲਕੇ ਦਾ ਪਿਆਰ ਕਿਹੋ ਜਿਹਾ ਦੇਖਣ ਨੂੰ ਮਿਲਿਆ ਜੀ?
ਦੇਖੋ, ਬਹੁਤ ਚੰਗਾ ਲੱਗਦਾ।
ਅੱਛਾ ਜੀ।
ਵੈਸੇ ਵੀ ਮਾਝੇ ਦਾ ਸੁਭਾਅ ਆ, ਕਿਉਂਕਿ ਮੈਂ ਵੀ ਇੱਥੇ ਦੇ ਜੰਮਪਲ ਆ, ਬੜਾ ਖੁੱਲਾ ਦਿਲ ਹੁੰਦਾ ਸਾਡੇ ਮਾਝੇ ਦੇ ਲੋਕਾਂ ਦਾ, ਔਰ ਜੋ ਕੁਝ ਦਿਲ 'ਚ ਹੁੰਦਾ ਉਹੀ ਕੁਝ ਬਾਹਰ ਹੁੰਦਾ।
ਜੀ। ਜੀ। ਕੀ ਸੀ ਦਿਲ ਚ ਅੱਜ ਵੈਸੇ ਲੋਕਾਂ ਨੇ ਕੀ ਕਿਹਾ?
ਅੱਜ ਤੇ ਖੁਸ਼ੀ ਹੀ ਖੁਸ਼ੀ ਹੈ, ਕਿਉਂਕਿ ਅੱਜ ਤਾਂ ਜਿਹੜੇ ਹੈਗਾ ਭਗਵਾਨ ਰਾਮਚੰਦਰ ਜੀ ਦਾ ਜਿਹੜਾ ਜਨਮ ਦਿਹਾੜਾ, ਅੱਜ ਤਾਂ ਸਾਰੇ ਹੀ ਘਰਾਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਹੱਥਾਂ ਦੇ ਉੱਤੇ ਖੁਸ਼ੀਆਂ ਹੀ ਖੁਸ਼ੀਆਂ।
ਠੀਕ ਹੈ ਜੀ।
ਔਰ ਵੈਸੇ ਵੀ ਇਹ ਸਾਡੇ ਲੋਕਾਂ ਦਾ ਇੱਕ ਬਖਸ਼ਿਸ਼ ਹੈ ਗੁਰੂ ਮਹਾਰਾਜ ਦੀ ਕਿ ਇੱਥੇ ਜਦੋਂ ਵੀ ਆਓ, ਜਿਹੜੀ ਮਹਿਮਾਨ ਨਵਾਜੀ, ਪ੍ਰਾਹੁਣਚਾਰੀ, ਮਿਲਣ ਜੁਲਣ ਦਾ ਤਰੀਕਾ, ਉਹ ਸਾਡੇ ਹਮੇਸ਼ਾ ਲੋਕਾਂ ਦੀਆਂ ਬਾਹਾਂ ਖੁੱਲੀਆਂ ਰਹਿੰਦੀਆਂ।
ਬਾ ਕਮਾਲ ਹੈ ਜੀ।
ਇਹ ਤਾਂ ਸਾਡੇ ਘਰ ਇੱਥੋਂ ਦਾ ਕਲਚਰ ਆ, ਉਹਦੀ ਬਖਸ਼ਿਸ਼ ਹੈ।
ਜੀ ਜੀ ਸੋ ਹਲਕਾ ਬਟਾਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨਰੇਸ਼ ਮਹਾਜਨ ਵੀ ਸਾਡੇ ਨਾਲ ਨੇ। ਮਹਾਜਨ ਸਾਹਿਬ, ਅੱਜ ਦਾ ਇਸ਼ਾਰਾ ਜਿਹੜਾ ਭਗਵਾਨ ਸ਼੍ਰੀ ਰਾਮ ਦਾ ਦੁਨੀਆ ਸਮਝ ਚੁੱਕੀ ਹੈ, ਤੁਹਾਡੀ ਸਮਝ ਆਇਆ ਕਿ ਨਹੀਂ?
ਚੀਮਾ ਸਾਹਿਬ ਪੰਜਾਬ ਦੇ ਦਿਲਾਂ ਦੀ ਧੜਕਣ ਆ ਔਰ ਇਹਨਾਂ ਦਾ ਆਪਣਾ ਹੋਮ ਆ ਇਹ ਜਿਹੜਾ ਜਦੋਂ ਇਲੈਕਸ਼ਨ ਲੜਨ ਆਏ ਆ ਨਾ, ਔਰ ਮੈਂ ਸਮਝਦਾ ਕਿ ਇਹ ਪ੍ਰਭੂ ਰਾਮ ਦੇ ਦੁਆਰਾ ਹੀ ਭੇਜਿਆ ਗਿਆ, ਜਿਹੜਾ ਕਿ ਅਦਭੁਤ ਕਿਸੇ ਨੇ ਸੋਚਿਆ ਹੀ ਨਹੀਂ ਸੀ ਹਲਕੇ ਦੇ ਅੰਦਰ ਕਿ ਡਾਕਟਰ ਚੀਮਾ ਜੀ ਬਟਾਲੇ ਦੇ ਅੰਦਰੋਂ ਜ਼ਿਲ੍ਹੇ ਦੇ ਤੋਂ ਇਲੈਕਸ਼ਨ ਲੋਕ ਸਭਾ ਦੀ ਲੜਨਗੇ।
ਜੀ। ਜੀ।
ਪ੍ਰਭੂ ਰਾਮ ਦੀ ਕੀ ਲੀਲਾ ਸੀ, ਗੁਰੂ ਨਾਨਕ ਦੇਵ ਮਹਾਰਾਜ ਪਹਿਲੀ ਪਾਤਸ਼ਾਹੀ ਚਰਨਾਂ ਛੋਹ ਪ੍ਰਾਪਤ ਧਰਤੀ ਦੀ ਕੀ ਲੀਲਾ ਸੀ, ਅਚਲੇਸ਼ਵਰ ਧਾਮ ਦੀ ਕੀ ਲੀਲਾ ਸੀ। ਅੱਜ ਉਹ ਸੰਜੋਗ ਬਣਿਆ, ਉਹ ਸੰਜੋਗ ਦੇ ਅੰਦਰ ਇਹ ਲੋਕ ਸਭਾ ਹਲਕਾ ਇਸ ਚੋਂ ਉਤਰੇ ਨੇ। ਕਿਸੇ ਨੇ ਮੇਰਾ ਖਿਆਲ ਨਾਮ ਨਹੀਂ ਸੋਚਿਆ ਹੋਣਾ ਵੀ ਅੱਜ ਤੱਕ ਇਹ ਡਾਕਟਰ ਚੀਮਾ ਜੀ ਜਿਹੜੇ ਪੜ੍ਹੇ ਲਿਖੇ ਵਕੀਲ ਨੇ ਔਰ ਪੂਰਾ ਪੰਜਾਬ ਦੇ ਅੰਦਰ ਅਕਾਲੀ ਦਲ ਦੀ ਇੱਕ ਆਵਾਜ਼ ਨੇ, ਉਹ ਇੱਥੇ ਜੇ ਪਹੁੰਚੇ ਨੇ, ਇਹ ਪ੍ਰਭੂ ਰਾਮ ਦਾ ਸੰਜੋਗ।
ਜੀ ਜੀ ਜੀ।
ਰਿਸ਼ਪਾਲ ਜੀ, ਹੁਕਮ ਤੇ ਉਹਦਾ ਮੰਨਣਾ ਹੀ ਪੈਣਾ।
ਠੀਕ ਹੈ।
ਤੇਰਾ ਭਾਣਾ ਮੀਠਾ ਲਾਗੇ, ਇਹ ਕਹਿ ਕੇ ਗੁਰੂਆਂ ਨੇ ਸੰਦੇਸ਼ ਦਿੱਤਾ।
ਜੀ ਜੀ ਜੀ।
ਅੱਜ ਉਸ ਗੁਰੂ ਨਾਨਕ ਧਰਤੀ ਦੇ ਉੱਤੇ ਪ੍ਰਭੂ ਰਾਮ ਦਾ ਜੇ ਸੰਦੇਸ਼ ਹੋਇਆ ਤੇ ਇਹਨਾਂ ਦੇ ਚਰਨ ਮੁਬਾਰਕ ਹੋਏ।
ਜੀ।
ਇਹਨਾਂ ਚਰਨਾਂ ਨੂੰ ਅੱਗੇ ਵਧਾਵਾਂਗੇ ਔਰ ਮਹਾਰਾਜ ਸੱਚੇ ਪਾਤਸ਼ਾਹ ਜਿੱਤ ਯਕੀਨੀ ਪ੍ਰਭੂ ਰਾਮ ਕਰਨਗੇ।
ਸੋ ਇਲਾਕੇ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਹਰ ਪਾਸੇ ਜਦੋਂ ਤੇ ਡਾਕਟਰ ਚੀਮਾ ਜੀ ਇਸ ਦੌਰੇ ਤੇ ਨੇ ਜਾਂ ਕਹਿ ਲਈਏ ਤਾਂ ਸ਼ੋਭਾ ਯਾਤਰਾ ਦੇ ਵਿੱਚ ਜਦੋਂ ਦੇ ਸ਼ਾਮਲ ਹੋਏ ਨੇ, ਔਰ ਕੱਲ ਦੇ ਵੀ ਦੌਰੇ ਜਿਹੜੇ ਸੀ ਹੈਰਾਨ ਕਰਨ ਵਾਲੇ ਸੀ। ਵਿਰੋਧੀਆਂ ਨੂੰ ਦੰਦਲਾਂ ਪੈਣੀਆਂ ਲਾਜ਼ਮੀ ਸੀ, ਕਿਉਂਕਿ ਇੰਨਾ ਰਸ਼, ਇੰਨਾ ਇਕੱਠ ਵੇਖ ਕੇ ਹੈਰਾਨ ਪਰੇਸ਼ਾਨ ਤੋਂ ਉਹ ਵੀ ਹੋਏ ਹੋਣਗੇ। ਪਰ ਇਹਦੇ ਨਾਲ ਹੀ ਅੱਜ ਦਾ ਇਸ ਜਗ੍ਹਾ ਤੇ ਬਟਾਲੇ ਦੇ ਉੱਤੇ ਜਿਹੜਾ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋ ਕੇ ਜਿਹੜਾ ਪਿਆਰ, ਅਥਾਹ ਪਿਆਰ ਜਿਹੜਾ ਮਿਲਿਆ ਚੀਮਾ ਜੀ ਨੂੰ, ਇਹ ਵੀ ਭੁੱਲਣ ਵਾਲਾ ਨਹੀਂ ਹੈ। ਔਰ ਇਹ ਮੰਨ ਰਹੇ ਨੇ ਹੁਣ ਲੋਕ ਕਿ ਡਾਕਟਰ ਚੀਮਾ ਸਾਹਿਬ ਐਵੇਂ ਨਹੀਂ ਆਏ, ਪ੍ਰਭੂ ਸ਼੍ਰੀ ਰਾਮ ਦਾ ਇਸ਼ਾਰਾ ਹੈ। ਠੀਕ ਰਾਮਨੌਮੀ ਤੋਂ ਇੱਕ ਦਿਨ ਪਹਿਲਾਂ ਉਹਨਾਂ ਦਾ ਆਉਣਾ ਔਰ ਅੱਜ ਦੇ ਦਿਨ ਸ਼ੋਭਾ ਯਾਤਰਾ ਦੇ ਰਾਹੀਂ ਸੰਗਤਾਂ ਦਾ ਆਸ਼ੀਰਵਾਦ ਲੈਣਾ, ਇਹ ਕਲੀਅਰ ਕੱਟ ਦੇ ਵਿੱਚ ਇਸ਼ਾਰਾ। ਹੁਣ ਸੰਗਤਾਂ ਇਸ ਇਸ਼ਾਰੇ ਨੂੰ ਕਿਵੇਂ ਸਮਝਦੀਆਂ ਨੇ, ਸ਼੍ਰੀ ਰਾਮ ਦੇ ਹੁਕਮ ਨੂੰ ਕਿਵੇਂ ਮੰਨਦੀਆਂ ਨੇ, ਇਹ ਤਾਂ ਹੁਣ ਇਲਾਕੇ ਦੀ, ਮਾਝੇ ਦੀ, ਹਲਕਾ ਗੁਰਦਾਸਪੁਰ ਦੀ ਸੰਗਤ ਜਾਣੇ।